ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਲਓ ਜੀ ਮਿੱਤਰੋ, ਅੱਜ ਆਈ ਆਪਣੇ ਕੋਲ ਜਗ ਜਗਤਜੀਤ ਮਸ਼ੀਨ, ਦੋ ਹਜ਼ਾਰ ਉੱਨੀ ਮਾਡਲ ਆ ਜੀ। ਇਹ ਆ ਜੀ ਪਿੰਡ ਬਦਰੇ ਤੋਂ, ਜ਼ਿਲ੍ਹਾ ਪੈ ਜਾਂਦਾ ਬਾਈ ਇਹਨੂੰ ਬਰਨਾਲਾ ਜੀ। ਤੇ ਇਹ ਮਸ਼ੀਨ ਦੀ ਕਰਨੀ ਹੈ ਆਪਾਂ ਰਿਪੇਅਰ। ਆਪਾਂ ਦੇਖਦੇ ਹਾਂ ਖੋਲ ਖੋਲ ਕੇ ਵੀ ਕੀ ਕੁਛ ਕਰਨਾ ਇਹਦਾ। ਜਿਵੇਂ ਇਹਦੀਆਂ ਰੀਲ ਦੀਆਂ ਪਾਈਪਾਂ, ਆਹ ਦੇਖੋ ਜੀ, ਹਿਲਾ ਕੇ ਪਤਾ ਲੱਗਦਾ ਨਾ ਵੀ ਖਰਾਬ ਇਹ। ਆਹ ਚੀਜ਼ ਵੀ ਖਰਾਬ ਹੈ ਜੀ ਮਿੱਤਰੋ। ਤੇ ਰੀਲ ਦੀਆਂ ਪਾਈਪਾਂ ਕੱਢ ਕੇ ਬਾਹਰ ਆਪਾਂ ਦੇਖਦੇ ਹਾਂ ਇਹਨਾਂ ਦਾ ਮਤਲਬ ਵੀ ਕੀ ਗੱਲਬਾਤ ਆ, ਵੀ ਪਾਈਪਾਂ ਨਵੀਆਂ ਪੈਣਗੀਆਂ ਕਿ ਮਤਲਬ ਵੀ ਇਹਨਾਂ ਦੀ ਰਿਪੇਅਰ ਕਰਦੀ ਆ। ਬਾਕੀ ਹੁਣ ਆਪਾਂ ਇਹ ਬੈਲਟ ਲਾ ਲਈਆਂ ਸਾਰੀਆਂ, ਬੈਲਟਾਂ ਲਾ ਕੇ ਕਰਦੇ ਆ ਬੈਰਿੰਗ ਚੈੱਕ ਸਾਰੇ। ਦੇਖੋ ਜੀ, ਪਿੱਛੋਂ ਫਰ ਚੈੱਕ ਕਰਾਂਗੇ ਇਹਦੀ। ਫਰ ਤਾਂ ਆਹ ਵਾਲਾ ਪਾਸਾ ਖਤਮ ਆ ਫਰਾਂ ਦਾ। ਆਹ ਦੇਖੋ, ਫਰ ਵੀ ਨਵੇਂ ਪੈਣਗੇ ਤੇ ਆਹ ਫਰ ਸਹੀ ਪਿਆ। ਹਮੇਸ਼ਾ ਇੱਕ ਮਸ਼ੀਨ ਦੇਖੀ ਆ ਮੈਂ ਵੀ ਇੱਕ ਪਾਸਾ ਮਸ਼ੀਨ ਦਾ ਖਿਚਾਈ ਵੱਧ ਕਰ ਦਿੰਦਾ, ਉਰਲਾ ਪਾਸਾ ਪਿੱਛੋਂ ਖੜ ਕੇ ਸੱਜੇ ਹੱਥ ਇਹ ਖਿਚਾਈ ਵੱਧ ਕਰੂ ਹਮੇਸ਼ਾ ਹਰੇਕ ਮਸ਼ੀਨ ਦਾ। ਤੇ ਬਾਕੀ ਮਸ਼ੀਨ ਦੇ ਬੈਰਿੰਗ ਲਗਭਗ ਸਾਰੇ ਬਦਲੇ ਹੋਏ ਨੇ ਨਾ, ਮਤਲਬ ਵੀ ਕੰਮ ਕਿਸੇ ਪਹਿਲਾਂ ਵੀ ਕਿਸੇ ਵਧੀਆ ਮਿਸਤਰੀ ਨੇ ਕੰਮ ਕਰਿਆ ਹੋਇਆ ਹੈਗਾ, ਉਹ ਗੱਲਬਾਤ ਨਹੀਂ ਹੈਗੀ ਵੀ ਅਣਜਾਣ ਨੇ ਕੰਮ ਦੱਸਦਾ ਹੈਗਾ ਮਸ਼ੀਨ ਦਾ। ਲਓ ਵੀ ਚੋਬਰੋ, ਕਰੋ ਚੈੱਕ ਨਾ, ਡਰਮ ਡਰਮ ਆਪਾਂ ਡਰਮ ਵਾਲੀਆਂ ਸੂਰੀਆਂ ਖੁੱਲ੍ਹ ਗਈਆਂ ਸਾਰੀਆਂ। ਤੇ ਬਾਕੀ ਦਾ ਨੰਬਰ ਦੋ ਤੇ ਜੀ ਜਿਹੜਾ ਝਾਰਨ ਹੈਗਾ, ਇਹ ਹਰਿਆਣੇ ਵਾਲਾ ਝਾਰਨ ਲੱਗਦਾ ਗਾ, ਜਾਂ ਸੰਘਣਾ ਬਹੁਤ ਬਣਿਆ ਹੋਇਆ ਹੈਗਾ। ਤੇ ਹੁਣ ਪੱਟਦੇ ਆਪਾਂ ਬੈਰਿੰਗ ਆ ਖੋਲ ਕੇ, ਨਟ ਸਤਾਰਾਂ ਨੰਬਰ ਤੇ ਆ, ਕਪਲੀਆਂ ਮਿੱਤਰ ਬਾਹਰ ਆ ਜੂਗੀ, ਬਾਹਰ ਆ ਕੇ ਪੁਲੀ ਬਾਹਰ ਆ ਜੂਗੀ। ਤੇ ਉਦੋਂ ਬਾਅਦ ਨਟ ਨੁਟ ਖੋਲ ਕੇ ਬੈਰਿੰਗ ਕੱਢਦੇ ਆਪਾਂ। ਕਰੋ ਜੀ ਚੈੱਕ ਨਾ, ਫਰ ਆਪਣੇ ਖੁੱਲ੍ਹ ਖੁੱਲ੍ਹ ਜਾਂਦੇ ਹੈਗੇ, ਫਰ ਵੀ ਆਪਾਂ ਨਵੇਂ ਪਾਵਾਂਗੇ। ਆਹ ਨਟ ਰਹਿ ਗਿਆ ਵਿੱਚ ਆਪਣਾ ਨਾ, ਕੋਈ ਤਾਂ ਹਾਂ ਲੱਗੀ ਨਹੀਂ ਉਹਦੇ ਉਹ ਆਪਣੀ ਚਾਬੀ
ਚਾਬੀ ਨਹੀਂ ਲੱਗੀ, ਨਾ ਡਰਿੱਲ ਲੱਗੀ।
ਉਹ ਲਾ ਸੋਲਾਂ ਚਾਬੀ ਲਾ, ਖੁੱਲ ਜੂਗਾ। ਜਿਹੜਾ ਆਪਾਂ ਬੈਰਿੰਗ ਪੱਟਦੇ ਮਿੱਤਰੋ, ਬੈਰਿੰਗ ਪੱਟਿਆ ਗਿਆ ਤੇ ਹੋ ਸਕਦਾ ਆਪਣੀ ਸਾਫਟ ਕੱਢਣੀ ਪੈ ਜੇ ਨਾ, ਕਿਉਂ ਨਾ ਸਾਈਜ਼ ਢਿੱਲਾ ਗਿਆ ਪਹਿਲੇ ਬੈਰਿੰਗ ਦਾ। ਕਰੋ ਜੀ ਚੈੱਕ ਨਾ ਸਾਫਟ ਮਿੱਤਰੋ, ਇਹ ਆਪਣੀ ਗਾਈਡ ਡਰਾਮਾ ਵਾਲੀ ਨਾ, ਇਹਦਾ ਸਾਈਜ਼ ਡਾਊਨ ਹੈਗਾ ਆਹ ਵਾਲਾ, ਤੇ ਇਹ ਸਾਈਜ਼ ਸਹੀ ਹੈਗਾ, ਆਪਣੇ ਵਿੱਚੋਂ ਕੱਢ ਲਈ। ਇਹ ਆਹ ਦੇਖੋ, ਕਰੋ ਚੈੱਕ ਜੀ, ਇਹਦਾ ਕਰਦੇ ਆ ਮਾਲ ਤੇ ਬਾਕੀ ਇਹਦੇ ਆਪਾਂ ਸਮਾਨ ਦੀ ਪਰਚੀ ਬਣਾਈ ਜਾਂਦੇ ਹੈਗੇ, ਜੋ ਵੀ ਸਮਾਨ ਇਹਦਾ ਸਮਾਨ ਆਪਾਂ ਲਿਖੀ ਜਾਂਦੇ ਨਾ। ਇਹਦੀ ਮਸ਼ੀਨ ਦੀ ਰਿਪੇਅਰ ਤਾਂ ਬਹੁਤ ਥੋੜ੍ਹੀ ਹੈਗੀ, ਮਤਲਬ ਵੀ ਨਾ ਮਾਤਰ ਹੀ ਹੈਗੀ, ਤਾਂ ਫਿਰ ਵੀ ਸਾਰੀ ਖੁੱਲ ਗਈ ਨਾ। ਕਿੰਨਾ ਜਿਹਾ ਉੱਗਰ ਪਲੇ ਮਾਰਦਾ ਦੇਖੋ, ਅੜਾ ਕਹਿ ਐਂ ਕਰਦਾ ਹੈ, ਮਤਲਬ ਫ੍ਰੀ ਹੋਈ ਪਿਆ ਇਹ ਸਾਫਟ। ਆਪਾਂ ਦੇਖਦੇ ਆ ਕੀ ਗੱਲਬਾਤ ਆ ਨਾ ਇਹਦੀ, ਤੇ ਆਹ ਪੱਟ ਕੇ ਦੇਖਦੇ ਇੱਥੋਂ ਵੀ ਕੀ ਆ ਜੀ। ਆਹ ਪਿਆ ਗ੍ਰਾਈਂਡਰ ਆਪਣਾ। ਲਓ ਜੀ ਮਿੱਤਰੋ, ਬੈਰਿੰਗ ਕੱਢ ਕੇ ਆਪਾਂ ਕੱਢਦੇ ਹਾਂ ਥੱਲੇ ਉੱਗਰ ਊੜਾ ਉੱਗਰ ਮਾੜਾ ਰੇਗ ਮਾਰ ਲਾ ਲਈ ਇਹਦੇ ਨੂੰ। ਬੈਰਿੰਗ ਕੱਢਣ ਤੋਂ ਪਹਿਲਾਂ ਮਾੜਾ ਜੀ ਮੂਹਰੇ ਸਾਫ਼ ਕਰ ਲਿਆ ਕਰੋ ਜੀ, ਕਿਉਂ ਬੈਰਿੰਗ ਸੌਖਾ ਨਿਕਲ ਜਾਂਦਾ। ਇਹਦੇ ਮੂਹਰੇ ਜਰ ਲੱਗੀ ਹੁੰਦੀ ਹੈਗੀ, ਜੇ ਜਰ ਸਾਫ਼ ਹੋ ਗਈ। ਬੈਰਿੰਗਾਂ ਬਾਰੇ ਵੀ ਬੈਰਿੰਗ ਓਰੀਜਨਲ ਤੇ ਡੁਪਲੀਕੇਟ ਬੈਰਿੰਗਾਂ ਬਾਰੇ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਨਾ। ਤੇ ਆਹ ਵਾਲਾ ਆਪਣਾ ਟੀ ਆਰ ਦਾ ਬੈਰਿੰਗ ਆ ਜੀ, ਠੀਕ ਹੈ ਜੀ। ਤੇ ਦੇਖੋ ਜਮਾ ਬੈਰਿੰਗ ਅਸਲੀ ਲੱਗਦਾ ਵੀ ਕੋਈ ਫਰਕ ਨਹੀਂ ਹੈਗਾ। ਵੈਸੇ ਇਹ ਦੇਸੀ ਬੈਰਿੰਗ ਆ ਆਪਣਾ ਟੀ ਆਰ ਦਾ। ਤੇ ਜਿਹੜਾ ਇਹਦਾ ਮਾਰਕ ਆ ਨਾ ਜੀ ਆਹ ਵਾਲਾ, ਤੇ ਆਹ ਲੱਗਿਆ ਟੀ ਆਰ, ਇਹਦੇ ਵੀ ਪੋਲੀ ਜੀ ਨੂੰ ਸੱਟ ਮਾਰ ਕੇ ਦੇਖਿਆ ਕਰੋ। ਦੇਖੋ ਇਹ ਇਹਦੇ ਸੱਟ ਮਾਰੋ, ਉਹ ਦੇਖੋ ਉਹ ਭੱਜ ਗਿਆ ਨਾ ਟੀ ਆਰ ਵੀ ਭੱਜ ਜੂਗਾ। ਜਿਹੜਾ ਜਮਾ ਓਰੀਜਨਲ ਬੈਰਿੰਗ ਆਪਣਾ ਤੇ ਉਹ ਆ ਸੀ ਜੀ। ਆਹ ਦੇਖੋ ਕਿੰਨੀ ਸੱਟਾਂ ਮਾਰੀ ਇਹਦੇ, ਕਿੰਨਾ ਮਰਜ਼ੀ ਕੁੱਟੀ ਜਾਵੇ ਇਹ ਲਹਿੰਦਾ ਨਹੀਂ ਹੈਗਾ, ਕਿਉਂ ਇਹਦੇ ਵਿੱਚ ਬਣਿਆ ਹੋਇਆ ਹੈਗਾ ਬਰਾਕਟ ਤੇ ਟੀ ਆਰ। ਇਹ ਆਪਣਾ ਓਰੀਜਨਲ ਬੈਰਿੰਗ ਹੈ ਜੀ। ਤੇ ਜਿਹੜਾ ਲੈ ਕੇ ਭੱਜੇ ਦੇਖੋ ਟੀ ਆਰ ਤੇ ਆਰ ਆ, ਇਹ ਆਪਣਾ ਆਰ ਹੈਗਾ, ਉਹ ਦੇਸੀ ਬੈਰਿੰਗ ਆ। ਬਾਕੀ ਇਹਦੇ ਰੰਗ ਦਾ ਹੀ ਫਰਕ ਆ, ਦੇਖੋ ਆਹ ਰੰਗ ਕਿਹੋ ਜਿਹਾ ਹੈਗਾ ਤੇ ਇਹਦਾ ਰੰਗ ਕਿਹੋ ਜਿਹਾ ਹੈਗਾ। ਲਓ ਜੀ, ਆਪਣੇ ਪੇਜ ਨੂੰ ਕਰ ਲਓ ਫੋਲੋ ਹੋਰ ਵੀਡੀਓ ਦੇਖਣ ਵਾਸਤੇ, ਤੇ ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ। ਆਪਣੇ ਉੱਗਰ ਦਾ ਉੱਗਰ ਵਾਲਾ ਬੈਰਿੰਗ ਪੈਂਦਾ ਇੱਥੇ, ਤੇ ਉਹਦੀ ਪਲੇਟ ਹੈ, ਇਹ ਟੁੱਟ ਗਈ ਸੀਗੀ, ਤੇ ਹੁਣ ਆਪਾਂ ਇਹਨੂੰ ਖਰਾਦ ਤੇ ਜਮਾਂ ਸਿੱਧੀ ਕਰਕੇ ਮਿੱਤਰੋ ਲਾਵਾਂਗੇ ਨਾ। ਹਜੇ ਦੇਖੋ ਮਾੜਾ ਜਿਹਾ ਬੋਲ ਮਾਰਦੀ ਹੈ ਇਹ, ਮੈਨੂੰ ਮੈਂ ਬੋਲ ਮਾਰਦੀ ਹੈਗੀ। ਕਰਦੇ ਆਪਾਂ ਨੂੰ ਜਮਾਂ ਸਹੀ ਸਹੀ ਕਰਕੇ ਤੁਹਾਨੂੰ ਚੈੱਕ ਕਰਵਾਉਣੇ ਹੈਗੇ, ਕਿਉਂ ਇਹ ਖਰਾਬ ਤੋਂ ਬਿਨਾਂ ਹੱਲ ਹੁੰਦਾ ਨਹੀਂ ਹੈਗਾ।
ਉਹ ਆਪਾਂ ਨੂੰ ਜਮਾ ਜ਼ੀਰੋ ਜ਼ੀਰੋ ਕਰਕੇ ਇਹਨੂੰ ਸਹੀ ਕਰ ਦਾਂਗੇ, ਸਹੀ ਕਰਕੇ ਮਿਲਦੇ ਆਪਾਂ। ਤੇ ਹੁਣ ਆਪਾਂ ਰਾਤ ਆਪਣਾ ਉਹ ਵਾਲਾ ਉੱਗਰ ਸੀ ਦਾ ਵਿੱਚ ਨਟ ਟੁੱਟੇ ਹੋਏ ਸੀਗੇ, ਤੇ ਇਹ ਨਟ ਆਪਾਂ ਨਵੇਂ ਲਾ ਦਿਆਂਗੇ ਪੱਟ ਕੇ ਮਿੱਤਰੋ। ਤੇ ਇੱਕ ਆਪਣਾ ਤੁਹਾਨੂੰ ਪਤਾ ਹੀ ਆ, ਆਪਾਂ ਖਰਾਤ ਬੰਨ ਕੇ ਸਾਈ ਕੀਤਾ ਸੀ ਰਾਤ, ਗੁੱਲਾ ਟੁੱਟ ਗਿਆ ਸੀ ਇੱਧਰੋਂ ਜੀ ਚ ਬੈਰਿੰਗ ਪੈਂਦਾ ਆਪਣਾ ਸੱਤ ਨੰਬਰ ਜੀ। ਹੁਣ ਆਪਾਂ ਨਟ ਲਾ ਕੇ ਇਹਨੂੰ ਕੱਸਦੇ ਆ ਮਿੱਤਰੋ। ਤੇ ਬਾਕੀ ਆ ਸਾਫਟ ਲਾਵਾਂਗੇ ਮਾਲ ਅੱਜ ਆਪਣਾ। ਆਹ ਬੈਰਿੰਗ ਸਾਈਜ਼ ਡਾਊਨ ਹੈ, ਇੱਧਰ ਲਾਵਾਂਗੇ ਮਾਲ, ਤਿੰਨ ਕੁ ਪੁਆਇੰਟ ਡਾਊਨ ਹੈ ਸਾਈਜ਼, ਬਾਹਲਾ ਵੀ ਨਹੀਂਗਾ। ਤੇ ਬਾਕੀ ਇਹਦੇ ਸਮਾਨ ਦੀ ਪਰਚੀ ਆਪਣੀ ਬਣਾ ਕੇ ਤੋਰਤੀ ਆਪਣੇ ਸਮਾਨ ਨੂੰ, ਸਮਾਨ ਵਾਲੇ ਦੁਕਾਨਦਾਰ ਨੂੰ। ਤੇ ਇਹ ਤਾਂ ਸਮਾਨ ਆ ਜੂ ਇੱਕ ਦੋ ਦਿਨਾਂ, ਦੋ ਢਾਈ ਘੰਟੇ ਤੱਕ। ਲਓ ਜੀ ਮਿੱਤਰੋ, ਲਾ ਰਹੇ ਆਪਾਂ ਮਾਲ ਸਾਫਟ ਤੇ, ਕਰੋ ਚੈੱਕ। ਇਹਦਾ ਕਰਨਾ ਆਪਣੇ ਸਾਈਜ਼ ਦਸ ਨੰਬਰ ਪੰਜਾਹ ਐਮ ਐਮ। ਤੇ ਇਹਨੇ ਕਟਰ ਦੀ ਰੀਲ ਵਾਲੀਆਂ ਪਾਈਪਾਂ ਜਿੱਥੇ ਨਾ ਬੁਸ ਹੁੰਦੇ ਨੇ ਉੱਥੇ ਘਸ ਜਾਂਦੇ ਨੇ ਮਿੱਤਰੋ। ਤੇ ਆਪਾਂ ਨੇ ਘੱਟ ਖਰਚੇ ਦੀ ਰਿਪੇਅਰ ਕੀਤੀ ਹੈਗੀ। ਤੇ ਜਿੱਥੋਂ ਤੋਂ ਘਸੀਆਂ ਨੇ ਉੱਥੋਂ ਤੇ ਆਪਾਂ ਨੇ ਮਿੱਤਰੋ ਮਾਲ ਲਾਤਾ। ਦੇਖੋ ਮਾਲ ਲਾ ਕੇ ਉਹਦੇ ਬਾਅਦ ਗ੍ਰਾਈਂਡਰ ਮਾਰਤਾ, ਆਪਣਾ ਵੱਢਣ ਵਾਲਾ ਪੱਥਰ ਮਾਰਤਾ, ਤੇ ਉੱਤੇ ਉੱਤੇ ਜਮਾਂ ਦੇਖੋ ਜਮਾਂ ਇੱਕੋ ਜਿਹਾ ਹੋ ਗਿਆ ਕੰਮ, ਪੂਰਾ ਵਧੀਆ ਕੰਮ ਹੋ ਗਿਆ। ਐਂ ਆਹ ਚੀਜ਼ ਹੋ ਗਈ ਦੇਖੋ ਜੀ, ਐਸ ਰੂਟ ਮਾਲ ਲੱਗਦਾ ਮਿੱਤਰੋ, ਦੇਖੋ ਕਰੋ ਚੈੱਕ ਨਾ। ਨਹੀਂ ਜੇ ਪਾਈਪਾਂ ਨਵੀਂ ਪਾਉਣੀ ਆਪਣੇ ਘੱਟੋ ਘੱਟ ਇਹ ਮੰਨੋ ਵੀ ਦੋ ਹਜ਼ਾਰ ਦੀ ਪਾਈਪਾਂ ਨੇ, ਹੁਣ ਇਹ ਸਿਰਫ ਹਜ਼ਾਰ ਰੁਪਈਏ 'ਚ ਸਰ ਗਿਆ। ਆਪੀ ਆਪਣਾ ਦੋ ਹਜ਼ਾਰ ਰੁਪਏ ਵੱਧ ਲੱਗੂਗਾ ਜੇ ਪਾਈਪਾਂ ਚੇਂਜ ਕਰਨੀ, ਨਹੀਂ ਦੋ ਹਜ਼ਾਰ ਘੱਟ ਹਜ਼ਾਰ ਰੁਪਈਏ ਸਰ ਜੂਗਾ ਜੇ ਪਾਈਪ ਹੀ ਰੱਖੋਗੇ। ਲੇਬਰ ਤਾਂ ਉਨੀ ਪੈ ਜਾਂਦੀ ਮਿਸਤਰੀ ਦੀ, ਪਰ ਜਿਹੜੇ ਪਾਈਪਾਂ ਨੇ ਪਾਈਪਾਂ ਪੁਰਾਣੀਆਂ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਖਰਚਾ ਘੱਟ ਆਉਂਦਾ ਗਾ। ਕਰੋ ਚੈੱਕ ਨਾ, ਆਪਣਾ ਮਸ਼ੀਨ ਨੇ ਕੰਮ ਚਲਾ ਲਿਆ ਆਪਾਂ ਰਿਪੇਅਰ ਦਾ। ਤੇ ਇਹਦੀ ਕਟਰ ਦੀ ਕੱਟ ਤੇ ਉੱਗਰ ਦੀ ਰਿਪੇਅਰ ਕਰੀ ਜਾਂਦੇ ਮਿੱਤਰੋ। ਦੇਖੋ ਜੀ, ਇੱਕ ਦੋ ਚੂਹੇ ਖਰਾਬ ਸੀ ਆਪਣੇ, ਉਹ ਆਪਾਂ ਨੇ ਲਾਏ ਨੇ, ਨਵੇਂ ਲਾਏ ਨੇ, ਜਿਵੇਂ ਹਰੇ ਵਾਲਾ ਚੂਹਾ ਨਾ ਘੁਮਾ ਕੇ ਦੇਖਣਾ ਪੈਂਦਾ ਕਿਤੇ ਲੱਗਦਾ ਤਾਂ ਨਹੀਂਗਾ।
ਤੇ ਬਾਕੀ ਮੈਂ ਵਾਇਰਿੰਗ ਇਹ ਦੀ ਦੋ ਸੌ ਪੰਜ ਵਾਇਰਿੰਗ, ਨਵਾਂ ਵਾਇਰਿੰਗ ਆ ਮਿੱਤਰੋ ਜਮਾ, ਤੇ ਬਹੁਤ ਵਧੀਆ ਪੋਲੈਂਡ ਕੰਪਨੀ ਦਾ ਵਾਇਰਿੰਗ ਆ ਜੀ, ਮੇਡ ਇਨ ਪੋਲੈਂਡ ਹੈਗਾ, ਐਨ ਐਚ ਕੇ ਦਾ ਵਾਇਰਿੰਗ ਹੈਗਾ, ਟੇਪਰ ਗੋਲੀ ਆ ਜੀ। ਜਦੋਂ ਅਸੀਂ ਇਹ ਵਾਇਰਿੰਗ ਪਾਉਣਾਗਾ, ਇੱਕ ਵਾਇਰਿੰਗ ਐ ਪਊਗਾ, ਠੀਕ ਹੈ ਜੀ, ਉੱਪਰਲਾ ਵਾਇਰਿੰਗ ਐ ਪਊਗਾ, ਥੱਲੇ ਵਾਇਰਿੰਗ ਐ ਪਊਗਾ, ਮਤਲਬ ਵੀ ਆਊਟ ਆਊਟ ਸਾਈਡ ਪੈਂਦਾ ਗਾ। ਤੇ ਤੁਹਾਨੂੰ ਦਿਖਾਉਂਦੇ ਆਪਾਂ। ਤੇ ਆਹ ਦੇਖੋ, ਜਿਵੇਂ ਇੱਕ ਵਾਇਰਿੰਗ ਐ ਛੋਟੇ ਪੈ ਗਿਆ ਜੀ ਆਹ, ਤੇ ਆਹ ਐ ਪਊਗਾ, ਐ ਵਾਇਰਿੰਗ ਵਾਇਰਿੰਗ ਮਿੱਤਰੋ ਇਹ ਟੇਪਰ ਕੋਈ ਵਾਇਰਿੰਗ ਆਪਣਾ ਛੋਟੇ ਪੈਂਦਾ ਹੁੰਦਾ।